ਮੇਰੇ ਵੀਰ, ਮੇਰੀਆਂ ਭੈਣਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਉਂਕਿ ਅੱਜ ਆਪਾਂ ਕਿਸ ਤਰੀਕ ਵਾਸਤੇ ਇਕੱਠੇ ਹੋਏ ਸੀ, ਕਿਉਂਕਿ ਨਰੇਗਾ ਦੇ ਇੱਥੇ ਸਾਰੇ ਅਫਸਰ ਬੁਲਾਏ ਗਏ ਸੀ ਤੇ ਆਪਾਂ ਉਹਨਾਂ ਨਾਲ ਬੈਠ ਕੇ ਮੀਟਿੰਗ ਕਰਨੀ ਸੀ, ਇਸ ਲਈ ਸਾਰਿਆਂ ਨੂੰ ਬੁਲਾਇਆ ਗਿਆ ਹੈ। ਤੇ ਕੁਝ ਬੱਸਾਂ ਦੀ ਹੜਤਾਲ ਕਾਰਨ ਕੁਝ ਮੈਂਬਰ ਨਹੀਂ ਪਹੁੰਚ ਸਕੇ ਤੇ ਉਹਨਾਂ ਨੂੰ ਮੈਸੇਜ ਲਾਇਆ ਜਾਂਦਾ ਹੈ ਕਿ ਜਦੋਂ ਪ੍ਰਧਾਨ ਜੀ ਮੈਸੇਜ ਲਾਉਣ ਤੇ ਲੇਬਰ ਸਮੇਤ ਇੱਕ ਇੱਕ ਦਿਨ ਜ਼ਰੂਰ ਇੱਥੇ ਧਰਨੇ 'ਚ ਪਹੁੰਚਣ, ਕਿਉਂਕਿ ਆਪਣਾ ਜਿਹੜਾ ਧਰਨਾ ਬਹੁਤ ਲੰਬਾ ਚੱਲਣਾ ਹੈ ਤੇ ਧਰਨਾ ਜੇ ਲੰਬਾ ਚੱਲੇਗਾ ਤਾਂ ਫਿਰ ਹੀ ਕੰਮ ਹੋਣਗੇ, ਕਿਉਂਕਿ ਉਹਨਾਂ ਪ੍ਰਧਾਨ ਜੀ ਨੇ ਭਰੋਸਾ ਦਵਾਇਆ ਹੈ ਵੀ ਇੱਕ ਹਫ਼ਤੇ ਵਿੱਚ ਸਾਰਿਆਂ ਦੇ ਕੰਮ ਸ਼ੁਰੂ ਹੋ ਜਾਣਗੇ। ਇੰਨਾ ਕਹਿੰਦਾ ਆ, ਜੈ ਭੀਮ, ਜੈ ਭਾਰਤ। ਇਸ ਤੋਂ ਬਾਅਦ ਤੁਹਾਡੇ ਮਸੀਹਾ ਪ੍ਰਧਾਨ ਬੱਗਾ ਸਿੰਘ ਜੀ ਆਪਣੇ ਵਿਚਾਰ ਰੱਖਣਗੇ, ਉਹਨਾਂ ਦੇ ਵਿਚਾਰ ਸੁਣੋ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਸਾਥੀਓ, ਅੱਜ ਅਸੀਂ ਵੱਖ-ਵੱਖ ਪਿੰਡਾਂ ਤੋਂ ਮਜ਼ਦੂਰ ਆਗੂ ਇਕੱਠੇ ਹੋਏ ਆ। ਅੱਜ ਸਾਨੂੰ ਚੌਥਾ ਦਿਨ ਆ ਕਿ ਜਿਹਦੇ ਵਿੱਚ 24 ਤਰੀਕ ਨੂੰ ਆਪਾਂ ਇੱਕ ਮੰਗ ਪੱਤਰ ਦਿੱਤਾ ਸੀਗਾ। ਉਸ ਮੰਗ ਪੱਤਰ ਦੇ ਵਿੱਚ ਡੀਸੀ ਸਾਹਿਬ ਪਹਿਲੋਂ ਏਡੀਸੀ ਡੀ ਨੂੰ ਕਾਰਵਾਈ ਭੇਜ ਰਹੇ ਸੀ। ਅਸੀਂ ਕਿਹਾ ਅਸੀਂ ਉਹਦੇ ਦਫ਼ਤਰ 'ਚ ਨਹੀਂ ਜਾਣਾ, ਤੁਸੀਂ ਕਾਰਵਾਈ ਕਰੋ। ਤਾਂ ਆਪਾਂ ਨੂੰ ਇੱਕ ਲੈਟਰ ਜਾਰੀ ਕੀਤੀ ਸੀਗੀ ਕਿ 28 ਤਰੀਕ ਨੂੰ ਬਲਾਕ ਫਿਰੋਜ਼ਪੁਰ, ਬਲਾਕ ਮੱਖੂ, ਬਲਾਕ ਜੀਰਾ, ਬਲਾਕ ਧਰਮਸੰਗੋ, ਬਲਾਕ ਫਿਰੋਜ਼ਪੁਰ, ਬਲਾਕ ਗੁਰੂ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ ਦੇ ਬਲਾਕ 6 ਨੇ, ਛੇਆਂ ਬਲਾਕਾਂ ਦੇ ਜੀਆਰਐਸ ਤੇ ਬੀਡੀਓ ਤੇ ਏਪੀਓ ਬੁਲਾਏ ਸੀਗੇ। ਜਦੋਂ ਅੰਦਰ ਗੱਲ ਕੀਤੀ ਆ, ਗੱਲਾਂ ਜਿਹੜੀਆਂ ਹੈਗੀਆਂ ਉਹ ਸਾਰੀਆਂ ਹੀ ਅੰਦਰ ਰੂਬਰੂ ਕੀਤੀਆਂ ਨੇ, ਲੇਕਿਨ ਜਦੋਂ ਅਸੀਂ ਜ਼ੋਰ ਪਾਇਆ ਕਿ ਲਾਗੂ ਕਰਵਾਓ ਤਾਂ ਉਹ ਕਹਿੰਦੇ ਵੀ ਅਸੀਂ ਬੁਲਾ ਕੇ ਇਹਨਾਂ ਨੂੰ ਕਹਿਤਾ ਕਿ ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਹੋਰ ਦੇ ਦਿੰਦੇ ਆ। ਅਸੀਂ ਕਿਹਾ ਚਲੋ ਠੀਕ ਆ, ਇੱਕ ਹਫ਼ਤੇ ਦਾ ਟਾਈਮ ਦੇਣਾ ਵੀ ਚਾਹੀਦਾ, ਪਰ ਅਸੀਂ ਇੱਥੇ ਬੈਠਾਂਗੇ। ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੰਮ ਜਿਹੜੇ ਹੈਗੇ ਆ ਉਹ ਕੱਢਣਗੇ, ਨਾਲ ਰਿਪੋਰਟ ਕਰਨਗੇ। ਪਰ ਮਨਰੇਗਾ ਦੀ ਬੇਨਤੀ ਆ ਕਿ ਜਿਹੜੇ ਮਨਰੇਗਾ ਆਗੂ ਇੱਥੇ ਪਹੁੰਚੇ ਆ, ਉਹ ਹੁਣ ਜ਼ਰੂਰੀ ਇਹ ਨਹੀਂ ਹੈਗਾ ਕਿ ਉਹ ਆਪਣੇ ਨਾਲ ਜੁੜੇ ਨਹੀਂ ਜਿਹੜੇ ਬੰਦੇ, ਉਹਨਾਂ ਦਾ ਮਨਰੇਗਾ ਨਹੀਂ ਚਲਾਉਣਾ। ਇਹ ਆਪਣੇ ਮਨ ਦੇ ਵਿੱਚ ਵੀ ਹੋਣਾ ਚਾਹੀਦਾ। ਇਹ ਗੁਰੂਆਂ ਦਾ ਵੀ ਫਰਮਾਨ ਆ ਕਿ ਜੇ ਤੁਹਾਡੇ ਕੋਲੇ ਪਾਵਰ ਆ ਗਈ ਆ, ਤੁਸੀਂ ਉਹਨੂੰ ਮਿੱਠੀ ਭਾਸ਼ਾ ਨਾਲ, ਨਿਮਰਤਾ ਦੇ ਨਾਲ ਅੱਗੇ ਲਾਗੂ ਕਰਨੀ ਹੈ। ਜਿਹੜੇ ਹੋਰ ਪਿੰਡਾਂ 'ਚ ਮਨਰੇਗਾ ਮਜ਼ਦੂਰ ਨੇ ਚਾਹੇ ਮਨਰੇਗਾ ਆਗੂ ਨੇ, ਉਹਨਾਂ ਨੂੰ ਵੀ ਕਹਿਣਾ ਹੈ ਕਿ ਸਾਡਾ ਆਪਣਾ ਆਪਣਾ ਮਨਰੇਗਾ ਦਾ ਧਰਨਾ ਲੱਗਾ ਹੋਇਆ ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਉੱਥੇ ਜਾ ਕੇ ਸਾਡਾ ਨਾਮ ਲਵੋ, ਐਂਟਰੀ ਕਰਵਾਓ ਤੇ ਮੰਗ ਪੱਤਰ ਭਰੋ ਤੇ ਤੁਹਾਡਾ ਮਨਰੇਗਾ ਦਾ ਕੰਮ ਚੱਲੇਗਾ।
ਹੁਣ ਸਾਰੇ ਆਗੂਆਂ ਨੂੰ ਬੇਨਤੀ ਆ ਕਿ ਅੱਗੇ ਅਸੀਂ ਇੱਕ ਮੰਗ ਪੱਤਰ ਦਿੱਤਾ ਸੀਗਾ, ਆਪਣੀ ਸਭਾ ਦਾ ਖੁੱਲਾ ਖੁੱਲਾ ਮੰਗ ਪੱਤਰ ਦਿੱਤਾ ਸੀਗਾ। ਉਹ ਗਾਂਹ ਦੀ ਗਾਂਹ ਸਾਡੇ ਵਰਕਰਾਂ ਤੋਂ ਮੰਗ ਪੱਤਰ ਲੈ ਜਾਂਦੇ ਸੀਗੇ। ਉਹ ਮੰਗ ਪੱਤਰ ਭਰਨ ਤੋਂ ਬਾਅਦ 'ਚ ਜਦੋਂ ਕੰਮ ਚੱਲ ਪੈਂਦਾ ਸੀਗਾ, ਕੰਮ ਚੱਲਣ ਤੋਂ ਬਾਅਦ 'ਚ ਉਹ ਸਾਡਾ ਵੀ ਸਾਥ ਨਹੀਂ ਦਿੰਦਾ ਸੀਗਾ, ਕੰਮ ਉਹਦਾ ਚੱਲੀ ਜਾਂਦਾ ਸੀਗਾ। ਇਹੀ ਸਰਕਾਰ ਦੀਆਂ ਨੀਤੀਆਂ ਹੁੰਦੀਆਂ ਕਿ ਲੋਕ ਇਕੱਠੇ ਨਾ ਹੋ ਜਾਣ, ਇਹਨਾਂ ਨੂੰ ਪਾੜ ਕੇ ਰੱਖੋ। ਜੇ ਪਾੜੇ ਹੋਣਗੇ ਤਾਂ ਇਹ ਸਾਡੇ ਮਗਰ ਮਗਰ ਰੁਲੇ ਫਿਰਨਗੇ ਤੇ ਇਕੱਠੇ ਹੋ ਜਾਣਗੇ, ਇਹਨਾਂ ਦੀ ਤਾਕਤ ਬਣ ਜੂਗੀ ਤੇ ਇਹ ਲੋਕ ਜਿਹੜੇ ਹੈਗੇ ਆ ਆਪਣੀ ਪਾਵਰ ਦੇ ਨਾਲ ਸਾਡੀ ਲੋੜ ਮਹਿਸੂਸ ਨਹੀਂ ਕਰਨਗੇ। ਤਾਂ ਅਸੀਂ ਉਲਝ ਗਏ ਆ, ਸਾਡੇ ਤੇ ਟੀਮਾਂ ਪਾੜ ਗਈਆਂ, ਕਿਸੇ ਬੰਦੇ ਨੂੰ ਲਾਲਚ ਦਿੱਤਾ ਗਿਆ ਦਫ਼ਤਰ ਵੱਲੋਂ, ਤੁਸੀਂ ਨਜਾਇਜ਼ ਹਾਜ਼ਰੀਆਂ ਪਾ ਲਓ, ਕੋਈ ਗੱਲ ਨਹੀਂ। ਕਿਸੇ ਨੂੰ ਸਿਆਸੀ ਲੋਕਾਂ ਨੇ ਦੇ ਦਿੱਤਾ, ਅਸੀਂ ਫਿਰ ਫਟ ਗਏ ਆ। ਪਰ ਇਕੱਠੇ ਕਰਨਾ ਆਪਣੇ ਮਜ਼ਦੂਰਾਂ ਨੂੰ ਸਾਡੀ ਜ਼ਿੰਮੇਵਾਰੀ ਆ। ਅੱਗੇ ਤੋਂ ਅੱਗੇ ਜਿਹੜਾ ਹੈਗਾ ਸੱਦਾ ਲਾਉਂਦੇ ਜਾਓ, ਇਹ ਮਨਰੇਗਾ ਦਾ ਕੰਮ ਜਿਹੜਾ ਹੈਗਾ ਉਹ ਚੱਲੇਗਾ। ਤਾਂ ਨਾਲ ਬਲਾਕ ਦੇ ਦੋ ਮੋਹਰਾਂ ਜਿਹੜੀਆਂ ਸਭਾ ਵੱਲੋਂ ਬਣਨਗੀਆਂ। ਇਹ ਜਿਹੜਾ ਬੰਦਾ ਲਗਾਤਾਰ ਕੰਮ ਕਰਦਾ ਹੈ, ਉਹਨੂੰ ਇੱਕ ਬਲਾਕ ਪ੍ਰਧਾਨ, ਇੱਕ ਬਲਾਕ ਸੈਕਟਰੀ ਅੱਗੇ ਤੋਂ ਜਿਹੜਾ ਮੰਗ ਪੱਤਰ ਭਰਨਾ ਉਹ ਇੱਥੋਂ ਮੋਹਰ ਲੱਗ ਕੇ ਜਾਊਗਾ। ਬਲਾਕ ਦਾ ਜਿਹੜਾ ਅਹੁਦੇਦਾਰ ਹੋਇਆ ਉਹਦੀ ਮੋਹਰ ਤੇ ਸਾਈਨ ਲੱਗੂਗਾ। ਤਾਂ ਨਾਲ ਅੰਦਰ ਜਿਹੜੀ ਗੱਲ ਹੋਈ ਆ ਸਾਡੀ ਵੀ ਕੰਮ ਹੈ ਨਹੀਂਗਾ, ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਜੇ ਕੰਮ ਨਹੀਂ ਹੈਗਾ, ਪਹਿਲ ਦੇ ਆਧਾਰ ਤੇ ਸਰਕਾਰ ਨੇ ਕਿਹਾ ਸੀ ਮਨਰੇਗਾ ਦਾ ਕੰਮ ਲਾਗੂ ਕਰਾਂਗੇ। ਜੇ ਕੰਮ ਲਾਗੂ ਨਹੀਂ ਹੁੰਦਾ ਕੋਈ ਡਰ ਨਹੀਂ ਹੈ। ਦੂਜੇ ਨੰਬਰ ਤੇ ਸਾਡਾ ਬੇਰੁਜ਼ਗਾਰੀ ਭੱਤਾ ਸੀਗਾ, ਉਹ ਲਾਗੂ ਕਰੋ। ਅਤੇ ਉਹ ਕਹਿਣ ਲੱਗੇ ਕਿ ਇਹਨਾਂ ਨਹੀਂ ਦੇਣਾ, ਪਰ ਰਿਪੋਰਟ ਤਾਂ ਬਣਦੀ ਹੈ ਨਾ, ਰਿਪੋਰਟ ਤਾਂ ਇਹਨਾਂ ਦੇ ਵੱਲੋਂ ਵੀ ਰਿਪੋਰਟ ਬਣਾ ਕੇ ਦਿਓ, ਉਹ ਮਨਰੇਗਾ ਦਾ ਜਿਹੜਾ ਹੈਗਾ ਕਾਨੂੰਨ ਦੇ ਅੰਦਰ ਆਉਂਦਾ ਕਰੋ। ਤੀਸਰੇ ਨੰਬਰ ਤੇ ਇੱਕ ਚੀਫ ਸੈਕਟਰੀ ਦੀ ਕਮੇਟੀ ਸੰਗਠਨ ਬਣੀ ਸੀਗੀ, ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਸੀਗਾ, ਉਹਦੇ 'ਚ ਲਿਖਿਆ ਸੀਗਾ ਕਿ ਜਿਹੜਾ ਨਰੇਗਾ ਅਧਿਕਾਰੀ, ਕੋਈ ਵੀ ਅਧਿਕਾਰੀ ਹੈ, ਇਕੱਲਾ ਨਰੇਗਾ ਨਹੀਂ, ਉਹ ਸਰਕਾਰ ਦੇ ਕਾਨੂੰਨ ਦੀ ਪਾਲਣਾ ਨਹੀਂ ਕਰਦਾ, ਕਾਨੂੰਨ ਨੂੰ ਮੰਨ ਕੇ ਅੱਗੇ ਕਾਨੂੰਨ ਦੇ ਹਿਸਾਬ ਤੇ ਕੰਮ ਨਹੀਂ ਦਿੰਦਾ, ਉਹਨਾਂ ਉੱਪਰ ਕਾਨੂੰਨੀ ਕਾਰਵਾਈ ਹੁੰਦੀ ਆ। ਇੱਕ ਵੈਸੇ ਹੀ ਇਸ ਕਾਨੂੰਨ ਦੇ ਵਿੱਚ ਮਨਰੇਗਾ 'ਚ 25 ਦੀ ਉਧਾਰਾ ਬਣੀ ਆ, ਉਹਦੇ ਨਾਲ ਵੀ ਉਹ ਕਾਨੂੰਨ ਲਾਗੂ ਹੁੰਦਾ। ਚੌਥੇ ਨੰਬਰ ਤੇ ਕਿਹਾ ਕਿ ਜਿਹੜਾ ਉਹਨਾਂ ਨੇ ਘਪਲਾਬਾਜ਼ੀ ਕੀਤੀ ਆ ਉਹਨਾਂ ਤੇ ਕਾਰਵਾਈ ਕਰੋ, ਉਹ ਕਾਰਵਾਈ ਕਰਾਂਗੇ, ਉਹ ਵੀ ਉਹਨਾਂ ਨੇ ਜ਼ਿੰਮੇਵਾਰੀ ਦਵਾਈ ਆ। ਇੱਕ ਹਫ਼ਤੇ ਦਾ ਟਾਈਮ ਲਿਆ, ਇੱਕ ਹਫ਼ਤਾ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਹੂਗਾ ਅਤੇ ਵਾਰੀ ਦੇ ਨਾਲ ਵਾਰੀ ਦੇ ਨਾਲ ਭਾਈ ਸਾਹਿਬ ਜੀ ਇੱਕ ਦੋ ਪਿੰਡਾਂ ਦੀ ਲੇਬਰ ਆ, ਹਰ ਰੋਜ਼ 20 ਤੋਂ 25 ਪਲੱਸ 30 ਬੰਦੇ ਜਿਹੜੇ ਹੈਗੇ ਆ ਉਹ ਆਉਣਗੇ। ਉਹ ਜਿਹਦੀ ਵੀ ਜ਼ਿੰਮੇਵਾਰੀ ਲੱਗ ਗਈ, ਉਹਨੂੰ ਆਉਣਾ ਪਊਗਾ, ਉਹਨੂੰ ਆਉਣਾ ਪਊਗਾ, ਜਿਹਦੀ ਜ਼ਿੰਮੇਵਾਰੀ ਲੱਗ ਗਈ। ਪਰ ਉਹ ਪਹਿਲਾਂ ਦੱਸ ਦੇਵੇ ਵੀ ਮੈਂ ਨਹੀਂ ਆ ਸਕਦਾ, ਮੈਂ ਇਸ ਦਿਨ ਆਵਾਂਗਾ। ਪਿੱਛੇ ਸਾਡੇ ਚ ਇੱਕ ਪਿੰਡਾਂ ਤੋਂ ਆਨੰਦਨੀ ਆਈ, ਪਹਿਲਾਂ ਰਾਤ ਨੂੰ ਉਹਨੇ ਟਾਈਮ ਦੇ ਦਿੱਤਾ, ਫਿਰ ਸਵੇਰੇ ਜਦੋਂ ਮੈਂ ਫੋਨ ਕੀਤਾ, ਆਂਹਦੀ ਜੀ ਲੇਬਰ ਤਿਆਰ ਨਹੀਂ ਹੁੰਦੀ। ਮੈਂ ਕਿਹਾ ਜਿੰਨੇ ਕੁ ਬੰਦੇ ਹੈਗੇ ਲੈ ਕੇ ਆ ਜਾਓ, ਔਰ ਉਹ ਬੰਦੇ ਲੈ ਕੇ ਆਈ 11:50 ਤੇ। ਉਸ ਤੋਂ ਬਾਅਦ 11:50 ਤੋਂ ਬਾਅਦ ਉਹਨੇ ਉੱਥੇ ਰਾਸ਼ਨ ਵੀ ਬੇਤਹਾਸ਼ਾ ਬਣਾ ਕੇ ਚਲੀ ਗਈ, ਖਾਣ ਵਾਲੇ ਵੀ ਨਹੀਂ ਹੈ, ਚਾਹ ਦਾ ਵੀ ਪਤੀਲਾ ਜਿਹੜਾ ਹੈਗਾ ਭਰ ਕੇ ਚਲੀ ਗਈ ਹੈ, ਉਹ ਸਾਡਾ ਨੁਕਸਾਨ ਕਰਕੇ ਗਈ ਹੈ। ਤਾਂ ਇਸ ਗੱਲ ਦਾ ਵੀ ਰੱਖਣਾ ਧਿਆਨ ਕਿ ਭਾਈ ਸਾਹਿਬ, ਇਹ ਇੱਕ ਗੁਰਦੁਆਰਾ ਤੁਹਾਡਾ, ਇਹ ਇੱਕ ਸਿੱਖਿਆ ਸਕੂਲ ਹੈ ਤੁਹਾਡਾ, ਇੱਕ ਗੁਰਦੁਆਰਾ ਤੁਹਾਡਾ, ਇਹ ਇੱਕ ਸਿੱਖਿਆ ਸਕੂਲ ਆ। ਤਾਂ ਮਨਰੇਗਾ ਦਾ ਕੰਮ ਤਾਂ ਚੱਲਣਾ ਹੀ ਚੱਲਣਾ ਹੈ, ਇਹ ਰੋਕ ਨਹੀਂ ਸਕਦੇ। ਇਸ ਦੇ ਸੰਬੰਧ ਵਿੱਚ ਆਪਣੇ ਪੰਜਾਬ 'ਚ, ਭਾਰਤ ਦੇ ਜਿਹੜੇ ਸਭ ਤੋਂ ਸਿਰੇ ਤੇ ਸਾਡੇ ਆਗੂ ਸੀਗੇ ਸ਼ਿਵਰਾਜ ਚੌਹਾਨ, ਉਹ ਸਾਡੇ ਪੂਰੇ ਭਾਰਤ ਦੇ ਮੰਤਰੀ ਨੇ, ਉਹਨਾਂ ਦੀ ਜਲੰਧਰ ਦੇ ਵਿੱਚ ਮੀਟਿੰਗ ਹੋਈ ਆ, ਉਹ ਵੀ ਆਪਾਂ ਨੂੰ ਵਿਸ਼ਵਾਸ ਦਵਾ ਗਏ ਆ ਤੇ ਦਿੱਲੀ ਵੀ ਉਹਨਾਂ ਨੇ ਆਪਾਂ ਨੂੰ ਕਿਹਾ ਵੀ ਜਦੋਂ ਮਰਜ਼ੀ ਤੁਸੀਂ ਫੋਨ ਕਰਕੇ ਆ ਜਾਓ, ਅਸੀਂ ਤੁਹਾਡੇ ਕੰਮ 'ਚ ਹਾਜ਼ਰ ਹਾਂ। ਹੁਣ ਹਫ਼ਤੇ ਤੱਕ ਆਪਾਂ ਨੂੰ ਟਾਈਮ ਮਿਲੇਗਾ, ਉਸ ਤੋਂ ਬਾਅਦ ਹਰ ਹਫ਼ਤੇ ਤੁਹਾਡੀ ਤੋਂ ਵਾਰੀ ਨਾਲ ਬੰਦੇ ਜਾਣਗੇ ਦਫ਼ਤਰ ਦੇ ਵਿੱਚ, ਜਿਹੜੀ ਆ ਰਿਪੋਰਟ ਤੁਹਾਡੀ ਉਹ ਲੈ ਕੇ ਆਉਣਗੇ। ਤਾਂ ਨਰੇਗਾ ਚੱਲੇਗੀ, ਜਿਹੜਾ ਉਹਨਾਂ ਨੇ ਪੰਜਾਬ ਸਰਕਾਰ ਨੇ ਤੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੇ ਇੱਕ ਹਵਾ ਉਡਾਈ ਹੋਈ ਆ, ਮਨਰੇਗਾ ਕਾਨੂੰਨ ਬੰਦ ਕੀਤਾ ਗਿਆ, ਪਰ ਉਹ ਕਹਿੰਦੇ ਆ ਕਿ ਜੇ ਮਨਰੇਗਾ ਕਾਨੂੰਨ ਵੀ ਬੰਦ ਅਸੀਂ ਕਰਨਾ ਸੀਗਾ, ਪਰ ਹੁਣ ਅਸੀਂ ਚਿੱਠੀ ਕੱਢਣ ਲੱਗੇ ਆ ਕਿ ਜਿੱਥੇ 100 ਦਿਨ ਦਾ ਕੰਮ ਸੀਗਾ, ਉੱਥੇ 150 ਦਿਨ ਦਾ ਕੰਮ ਚੱਲਣਾ। ਚਿੱਠੀ ਕੱਢਣ ਲੱਗੇ ਆ। ਜੇ 150 ਦਾ ਤੁਸੀਂ ਤਕੜੇ ਹੋ ਕੇ ਲੜ ਕੇ ਕੰਮ ਲੈ ਗਏ ਤੇ ਤੁਹਾਡੇ ਇੱਕ ਮਨਰੇਗਾ ਮਜ਼ਦੂਰ ਦਾ 3000, 4300 ਰੁਪਇਆ ਇੱਕ ਸਾਲ ਦੀ ਤਨਖਾਹ ਬਣਦੀ ਆ, ਇੱਕ ਸਾਲ ਦੀ। ਪਰ ਲੈਣਾ ਤੁਹਾਨੂੰ ਲੜ ਕੇ ਪਊਗਾ। ਉਹ ਕਹਿੰਦੇ ਸਾਥ ਅਸੀਂ ਦੇ ਦਿੰਦੇ ਹਾਂ। ਤਾਂ ਇਹਦੀ ਵੀ ਆਪਾਂ ਜਿਹੜੀ ਹੈਗੀ ਕਾਰਵਾਈ ਲਾਉਣੀ ਆ। ਨਰੇਗਾ ਜਿਹੜੀ ਹੈਗੀ ਆ, ਉਹ ਆਹ ਹਫ਼ਤਾ ਤਾਂ ਸਾਡੀ ਲੜਾਈ ਲਈ ਨਿਕਲੇਗਾ, ਆਪਣੀ ਤੁਸੀਂ ਦਰਖਾਸਤਾਂ ਮੋਹਰਾਂ ਲਾ ਕੇ ਦਿੰਦੇ, ਇਹ ਵੀ ਨਿਕਲੇਗਾ। ਅਗਲੇ ਹਫ਼ਤੇ ਤੱਕ ਵਧੀਆ ਤਰੀਕੇ ਨਾਲ ਚੱਲੇਗਾ। ਆ ਜਿਹੜਾ 12ਵਾਂ ਮਹੀਨਾ ਹੈ, ਇਹਦੇ ਵਿੱਚ ਥੜਾ ਥਾੜ ਜਿਹੜਾ ਹੈਗਾ ਉਹ ਕੰਮ ਚੱਲਣਾ ਸ਼ੁਰੂ ਹੋ ਜਾਏਗਾ। ਦੂਸਰਾ ਆਪਣਾ ਕੰਮ ਰਹਿ ਗਿਆ ਕਿ ਸਰਕਾਰ ਨੇ ਸਾਨੂੰ ਕਾਰਡ ਬੜੇ ਦਿੱਤੇ ਆ ਬਣਾ ਕੇ, ਕਿਸੇ ਨੇ ਕਿਸੇ ਦੇ ਕਾਰਡ 'ਚ ਨੀਲਾ ਕਾਰਡ, ਪੀਲਾ card, BPL card, APL card, card ਬੜੇ ਬੜੇ ਹੋਏ ਆ। ਉਹ ਜਿਹੜੇ ਕਾਰਡ ਬਣੇ ਨੇ ਉਹ ਘਰਾਂ 'ਚ ਪਏ ਹੋਏ ਆ, ਲੇਕਿਨ ਉਹਨਾਂ ਤੇ ਕੰਮ ਜਿਹੜਾ ਹੈਗਾ ਅੱਗੇ ਸਹੂਲਤਾਂ ਨਹੀਂ ਮਿਲਦੀਆਂ। ਇਹ ਆਪਾਂ ਅਗਲੇ ਹਫ਼ਤੇ ਨੂੰ ਇਹ ਮੁੱਦਾ ਜਿਹੜਾ ਹੈਗਾ ਸ਼ੁਰੂ ਕਰਾਂਗੇ। ਉਸ ਤੋਂ ਅਗਲਾ ਮੁੱਦਾ ਹੈਗਾ ਤੁਹਾਡਾ ਮਕਾਨ, ਰਜਿਸਟਰੀਆਂ ਸਰਕਾਰੀ। ਉਸ ਤੋਂ ਅਗਲਾ ਮੁੱਦਾ ਤੁਹਾਡਾ ਪੁਲਿਸ ਨਾਲ ਜੁੜਿਆ ਹੋਇਆ, ਗਰੀਬ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ, ਅਮੀਰ ਬੰਦਾ ਪੈਸੇ ਦੇ ਦਿੰਦਾ। ਇਸ ਤਰ੍ਹਾਂ ਕਰਕੇ ਸਾਡੇ 13-14 ਮੁੱਦੇ ਨੇ, ਹਰ ਮੁੱਦਾ 10 ਦਿਨਾਂ ਬਾਅਦ ਬਦਲਿਆ ਜਾਏਗਾ। ਨਰੇਗਾ ਦਾ ਬੈਨਰ ਤੇ ਕੰਮ ਜਿਹੜਾ ਹੈਗਾ ਲਗਾਤਾਰ ਚੱਲਦਾ ਰਹੂਗਾ। ਇਹ ਚੱਲੂਗਾ ਤਾਂ ਕਿ ਭਾਈ ਸਾਹਿਬ ਤੁਸੀਂ ਪਿੰਡਾਂ 'ਚ ਰਿਪੋਰਟ ਦੇਣੀ ਆ, ਕਿਸੇ ਦਾ ਕਿਹੋ ਜਿਹਾ ਕੰਮ ਦੱਸਣਾ, ਇੱਥੇ ਟੈਂਟ ਬੈਠਾ ਲੱਗਾ ਹੋਇਆ, ਉੱਥੇ ਪਹੁੰਚੋ, ਉਹ ਇੱਥੇ ਲਿਖਾ ਕੇ ਜਾਣ। ਉਹ ਲਿਖਾਉਣ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਆ, ਅਸੀਂ ਲਾਗੂ ਕਰਾਵਾਂਗੇ। ਤਾਂ ਇਹ ਜਿਹੜੀ ਅੱਜ ਦੀ 28 ਤਰੀਕ ਦੇ ਵਿੱਚ, ਅੱਜ ਦੀ 28 ਤਰੀਕ ਦੇ ਵਿੱਚ ਜਿਹੜੇ ਮੀਟਿੰਗ 'ਚ ਸ਼ਾਮਲ ਹੋਏ ਆ ਬੰਦੇ, ਲੇਕਿਨ ਅੱਜ ਸਾਨੂੰ ਦੋ ਮਜਬੂਰੀਆਂ ਬਣ ਗਈਆਂ। ਇੱਕ ਵਿਆਹਾਂ ਦੇ ਬਹੁਤ ਜ਼ੋਰ ਨੇ, ਸਾਡੇ ਮਨਰੇਗਾ ਆਗੂ ਉਧਰ ਲੱਗੇ ਹੋਏ ਆ। ਦੂਸਰਾ ਕਿ ਅੱਜ ਬੱਸਾਂ ਦੀ ਹੜਤਾਲ ਵੀ ਮਰ ਜਾਣੀ, ਅੱਜ ਹੀ ਹੋਣੀ ਸੀਗੀ, ਬੱਸਾਂ ਦੀ ਹੜਤਾਲ ਕਰਕੇ ਥੋੜੀ ਟੀਮ ਨਹੀਂ ਪਹੁੰਚੀ। ਫਿਰ ਵੀ ਅਸੀਂ ਮੰਨ ਲੈਂਦੇ ਆ ਕਿ ਚੌਥਾ ਹਿੱਸਾ ਸਾਡੇ ਆਗੂ ਆਏ ਆ, ਫਿਰ ਵੀ ਉਹ ਜਿਹੜੀ ਵਧੀਆ ਗੱਲ ਤੁਰ ਪਈ ਆ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜ਼ਿੰਮੇਵਾਰੀ ਦੇ ਨਾਲ ਤੁਸੀਂ ਇਸ ਨੂੰ ਆਉਣਾ। ਜਿਹੜੇ ਬਜ਼ੁਰਗ ਘਰੇ ਬੈਠੇ ਹੋਏ ਆ ਵਿਹਲੇ, ਉਹਨਾਂ ਬਜ਼ੁਰਗਾਂ ਨੂੰ ਇੱਥੇ ਟੈਂਟ ਤੇ ਭੇਜੋ। ਗੁਰੂ ਸਾਹਿਬ ਤੋਂ ਟ੍ਰੇਨ ਆਉਂਦੀ ਆ, ਕੋਈ ਪ੍ਰੋਬਲਮ ਨਹੀਂ ਹੈ, ਟ੍ਰੇਨ ਤੇ ਆ ਕੇ ਫੋਨ ਕਰ ਦੇਣ, ਉਹਨਾਂ ਨੂੰ ਇੱਥੋਂ ਲੈ ਵੀ ਆਵਾਂਗੇ, ਸਵੇਰੇ ਛੱਡ ਵੀ ਸਕਦੇ ਆ। ਇਸੇ ਤਰ੍ਹਾਂ ਹੀ ਮਖੂ ਵੱਲੋਂ ਟ੍ਰੇਨ ਆਉਂਦੀ ਆ, ਟ੍ਰੇਨਾਂ ਤੇ ਆਉਣਾ ਕੋਈ ਔਖਾ ਨਹੀਂ ਹੈਗਾ। ਇੱਥੇ ਜਿਹੜਾ ਰਾਤ ਦਾ ਮਾਹੌਲ ਆ ਉਹ ਲਗਾਤਾਰ ਰਹੋ। ਬਾਕੀ ਇੱਕ ਦਿਨ ਹਾਜ਼ਰੀ ਜ਼ਰੂਰ ਕਿਸੇ ਦੀ ਲੇਬਰ ਸਮੇਤ ਲੱਗੇਗੀ, ਉਹ ਵਾਰੀ ਨਾਲ ਲਗਾਵਾਂਗੇ। ਇਹ ਗੱਲ ਜੇ ਮਨਜ਼ੂਰ ਹੈਗੀ ਆ, ਸਾਰੇ ਇੱਕ ਮੈਨੂੰ ਭਰੋਸਾ ਦਿਵਾਓ ਕਿ ਅਸੀਂ ਫੈਸਲਾ ਲਿਆ ਕਿ ਵਾਰੀ ਦੇ ਨਾਲ ਆਪਣੀ ਲੇਬਰ ਸਮੇਤ, ਅੱਜ ਮੇਰੀ ਵਾਰੀ ਆ, ਕੱਲ ਦੂਜੇ ਦੀ ਵਾਰੀ ਆ, ਤੀਜੇ ਦੀ ਵਾਰੀ ਆ, ਚੌਥੇ ਦੀ ਕਰਕੇ ਪੰਡਾਲ 'ਚ 20 ਤੋਂ ਲੈ ਕੇ ਪਲੱਸ 30 ਬੰਦੇ ਜਿਹੜੇ ਹੈਗੇ ਉਹ ਲਗਾਤਾਰ ਬੈਠੇ ਰਹਿਣਗੇ। ਬਾਕੀ ਦਾ ਜਿਹੜਾ ਹੈਗਾ ਹਰ ਸ਼ਨੀਵਾਰ, ਆ ਜਿਹੜਾ ਸ਼ਨੀਵਾਰ ਹੈ ਇਹ ਸ਼ਨੀਵਾਰ ਨਹੀਂ ਹੈ ਕਿਉਂਕਿ ਇਹ ਸ਼ਨੀਵਾਰ ਨੇੜੇ ਹੈ। ਹਰ ਸ਼ਨੀਵਾਰ ਮਨਰੇਗਾ ਦੇ ਮੇਟ ਆ ਉਹ ਸ਼ਾਮ ਨੂੰ 5 ਵਜੇ ਇੱਥੇ ਪਹੁੰਚਣਗੇ। ਜਿਨ੍ਹਾਂ ਨੇ ਵਹੀਕਲਾਂ ਤੇ ਜਾਣਾ ਉਹ ਜਾ ਸਕਦੇ, ਜਿਹੜੇ ਰਾਤ ਨੂੰ ਰਹਿਣਗੇ ਉਹਨਾਂ ਦਾ ਅਰੇਂਜਮੈਂਟ ਕਰਾਂਗੇ। ਹਰ ਸ਼ਨੀਵਾਰ ਇਕੱਲੇ ਮਨਰੇਗਾ ਮੇਟ ਹੀ ਨਹੀਂ ਹੋਣਗੇ, ਹਰ ਸ਼ਨੀਵਾਰ ਨੂੰ ਤੁਹਾਡੇ ਕੋਲ ਜਿਹੜੇ ਐਸਸੀ ਕੈਟਾਗਰੀ ਦੇ ਜਿਹੜੇ ਨੰਬਰਦਾਰ ਨੇ, ਜਿਹੜੇ ਚੌਕੀਦਾਰ ਨੇ, ਉਹਨਾਂ ਨੂੰ ਵੀ ਫੋਨ ਕਰਾਂਗੇ ਅਸੀਂ। ਉਹ ਫੋਨ ਵੀ ਤੁਸੀਂ ਸਾਨੂੰ ਲਿਖ ਕੇ ਦਿਓਗੇ ਕਿ ਆਹ ਚੌਕੀਦਾਰ ਦਾ ਸਾਡੇ ਦਾ ਨੰਬਰ ਆ, ਇਹ ਐਸਸੀ ਆ, ਆਹ ਜਿਹੜਾ ਚੁੱਪ ਨੰਬਰਦਾਰ ਹੈ, ਇਹ ਐਸਸੀ ਆ। ਉਹ ਉਹਨਾਂ ਕੋਲੇ ਵਰਕ ਹੈਗਾ, ਉਹਨਾਂ ਕੋਲੇ ਤਿਆਰੀ ਹੈਗੀ ਹੈ, ਉਹ ਸਾਡੀ ਗੱਲ ਗਾਂਹ ਦੀ ਗਾਂਹ ਵਧਾਉਂਦੇ ਜਾਣਗੇ, ਲੋਕਾਂ ਦਾ ਇਕੱਠ ਬਣਦਾ ਜਾਊਗਾ। ਜੇ ਲੋਕਾਂ ਦਾ ਇਕੱਠ ਬਣ ਗਿਆ ਤੇ ਫਿਰ ਕਿਸਾਨਾਂ ਵਾਂਗੂ ਵੱਡੀ ਲੜਾਈ ਲੜਾਂਗੇ। ਇਹ ਮੈਨੂੰ ਤੁਹਾਡੇ ਤੇ ਆਸ ਆ, ਤੁਸੀਂ ਤਿਆਰੀ ਕਰੋਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਰ।